ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਗੁਰਦੀਪ ਸਿੰਘ ਜੀ।
ਪਿੰਡ?
ਸਹਿਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਠੀਕ ਹੈ ਜੀ, ਨੰਬਰ?
ਅਠਾਨਵੇਂ ਸੱਤ ਸੌ ਚੁਹੱਤਰ ਤਿਹੱਤਰ ਤਿੰਨ ਛਿਹੱਤਰ ਜੀ।
ਹਾਂਜੀ ਬਾਈ ਜੀ, ਮੱਝ ਦੀ ਜਾਣਕਾਰੀ ਦਿਓ ਜੀ ਆਪਣੀ ਦੀ।
ਇਹ ਪਹਿਲਾ ਸੂਆ ਸੂਈ ਵੀ ਹੈ ਜੀ।
ਅੱਛਾ ਜੀ, ਆਸਾ ਦੂਜਾ
ਆ ਦੂਜਾ ਸੂਆ ਸੂੰਦੀ ਹੈ ਜੀ, ਪਹਿਲੇ ਸੂਏ ਸੂਈ ਵੀ ਹੈ।
ਪਹਿਲਾ ਸੂਆ ਸੂਈ ਵੀ ਹੈ, ਦੂਜੀ ਸੂਆ ਸੂਈ ਹੈ ਭਰਾ।
ਹਾਂਜੀ।
ਠੀਕ ਹੈ ਜੀ, ਕਿਦੋਂ ਕੁ ਸੂਈ ਹੈ ਵੀਰੇ?
ਇਹ ਬਸ ਹੁਣੀ ਸੂਈ ਹੋਈ ਹੈ ਜੀ।
ਅੱਛਾ ਜੀ, ਲੋ ਭਰਾ ਹੁਣੀ ਸੂਈ ਹੈ ਬਾਈ ਕਹਿੰਦਾ ਹਲੇ ਜੇਰ ਡਨ ਨਹੀਂ ਹੋਈ। ਬਾਕੀ ਭਾਈ ਦੀ ਮੱਝ ਦੀ ਆਪਾਂ ਵੀਡੀਓ ਵੱਡੀ ਬਣਾਈ ਹੈ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਮਗਰ ਭਰਾ ਕੀ ਹੈ ਬੱਚਾ?
ਕੱਟਾ ਜੀ।
ਮਗਰ ਕੱਟਾ ਭਰਾ, ਠੀਕ ਹੈ ਜੀ। ਥੋੜਾ ਜਿਹਾ ਉਹ ਕਰਦੀ ਆ, ਤਾਜੀ ਸੂਈ ਨਾ ਤਾਂ ਕਰਕੇ ਵਾਲੇ ਲੀਲਾ ਰਾਵਾ ਕੱਟਾ ਭਰਾ, ਜੇ ਕੱਟੀ ਹੁੰਦੀ ਕਿਆ ਬਾਤ ਸੀ। ਦੇਖ ਸਕਦੇ ਹੋ, ਬਹੁਤ ਸੋਹਣਾ ਫੇਸ ਬਿਊਟੀ, ਲੀਲੀਆਂ ਅੱਖਾਂ ਕੱਟੇ ਦੀਆਂ। ਲਓ ਜੀ, ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਹਾਂਜੀ ਵੀਰ ਜੀ, ਰੇਟ ਜਾਇਜ਼ ਕੀ ਹੈ ਜੀ?
ਤਿਰਾਨਵੇਂ ਹਜ਼ਾਰ ਆ ਜੀ, ਬਸ ਦੇਣ ਲੈਣੀ ਜੀ।
ਤਿਰਾਨਵੇਂ ਹਜ਼ਾਰ ਭਰਾ ਦੇਣ ਲੈਣ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਜੀ।